ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਦੇ ਵੱਲੋਂ ਲੋਕਾਂ ਦੀ ਖੱਜਲ ਖੁਆਰੀ ਨਾ ਹੋਵੇ, ਲੋਕਾਂ ਦੇ ਜੇਬ ਖਰਚੇ ਜਿਹੜੇ ਆ ਉਹ ਘੱਟ ਹੋਣ, ਜਿਸ ਦੇ ਚਲਦਿਆਂ ਉਹਨਾਂ ਦੇ ਵੱਲੋਂ ਈਜੀ ਰਜਿਸਟਰੀਆਂ ਜਿਹੜੀਆਂ ਉਹ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ, ਫਿਲਹਾਲ ਤਾਂ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਅਜਿਹਾ ਕੁਝ ਦੇਖਣ ਨੂੰ ਨਹੀਂ ਮਿਲਿਆ, ਪਰ ਮੋਹਾਲੀ ਦੇ ਵਿੱਚ ਸ਼ੁਰੂ ਕਰ ਦਿੱਤੀ ਗਈ ਹੈ। ਜਦੋਂ ਇਸ ਬਾਰੇ ਵਿੱਚ ਜਿਹੜੀ ਹੈ ਹਲਚਲ ਪੰਜਾਬ ਦੇ ਵੱਲੋਂ ਜਿਹੜੀ ਹੈ ਤਹਿਸੀਲਦਾਰ ਦਿਵਿਆ ਸਿੰਗਲਾ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਇਹ ਮੁਹਿੰਮ ਜਿਹੜੀ ਹੈ, ਜਿਹੜੀ ਇਸ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਦੇ ਵੱਲੋਂ ਕੀ- ਅਹ ਕ- ਸ਼ੁਰੂ ਕੀਤੀ ਗਈ ਹੈ, ਇਸ ਦੇ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਬੈਨੀਫਿਟ ਮਿਲੇਗਾ, ਲੋਕਾਂ ਦਾ ਟਾਈਮ ਬਚੇਗਾ ਨਾ। ਸੋ ਤਸਵੀਰਾਂ ਜਿਹੜੀਆਂ ਨਾਲ ਦੇ ਨਾਲ ਸਾਂਝੇ ਕਰ ਦੇਣਾ ਚਾਹੁੰਦੇ ਆ, ਜਿੱਥੇ ਲੰਬੀਆਂ ਕਤਾਰਾਂ ਲੋਕਾਂ ਦੀਆਂ ਲੱਗੀਆਂ ਹੋਈਆਂ ਨੇ, ਹਜੇ ਵੀ ਵੇਟ ਦੇ ਵਿੱਚ ਨੇ ਕਿ ਉਹਨਾਂ ਦੀ ਰਜਿਸਟਰੀ ਜਿਹੜੀ ਕਦੋਂ ਹੋਵੇਗੀ। ਇਸ ਮੌਕੇ ਕੀ ਕੁਝ ਕਹਿਣਾ ਹੈ ਤਹਿਸੀਲਦਾਰ ਦਿਵਿਆ ਸਿੰਗਲਾ ਹੋਣਾਂ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ਬਾਨੀ।
ਅਨੂ ਮਹਾਜਨ। ਦੇਖੋ ਜੀ, ਇਹ ਭਗਵੰਤ ਸਿੰਘ ਮਾਨ ਵੱਲੋਂ ਈ ਰਜਿਸਟਰੀ ਦੀ ਸ਼ੁਰੂਆਤ ਤੋਂ ਕੀਤੀ ਗਈ ਹੈ, ਪਰ ਪਠਾਨਕੋਟ ਦੇ ਵਿੱਚ ਹੱਲੇ ਇਸ ਤਰ੍ਹਾਂ ਦਾ ਕੁਝ ਦੇਖਣ ਨੂੰ ਮਿਲਿਆ ਨਹੀਂ ਹੈ। ਜੇ ਤੇ ਈ ਰਜਿਸਟਰੀ ਸ਼ੁਰੂ ਹੋ ਜਾਂਦੀ ਹੈ ਤੇ ਪਬਲਿਕ ਨੂੰ ਬਹੁਤ ਆਸਾਨੀ ਹੋ ਜਾਏਗੀ। ਜਿਹੜਾ ਦੋ ਦੋ ਚਾਰ ਚਾਰ ਘੰਟੇ ਲਾਈਨਾਂ 'ਚ ਲੱਗਣਾ ਪੈਂਦਾ ਹੈ, ਉਹਦੇ ਤੋਂ ਥੋੜੀ ਨਿਜਾਤ ਮਿਲ ਜਾਏਗੀ। ਮੇਰੇ ਤੇ ਸਰ ਆਪਣੇ ਹੀ ਕੁਝ ਹੀ ਕੰਮ ਹੈਗੇ ਸੀ, ਮੈਂ ਉਸ ਚੱਕਰ ਦੇ ਵਿੱਚ ਆਇਆ ਸੀ। ਹਾਂਜੀ, ਬਿਲਕੁਲ ਹੋਏਗਾ ਸਰ। ਇੱਕ ਤਾਂ ਸਰ ਕਰਪਸ਼ਨ ਖਤਮ ਹੋਏਗੀ, ਦੂਸਰਾ ਈ ਰਜਿਸਟਰੀ ਹੈ ਜਿਹੜੀ ਬੜੀ ਮਤਲਬ ਕਿ ਆਰਾਮ ਨਾਲ ਤੁਸੀਂ ਕਿਸੇ ਵੀ ਜਗ੍ਹਾ ਤੋਂ ਲਿਖਵਾ ਸਕਦੇ ਹੋ, ਤੇ ਸਭ ਨਾਲੋਂ ਵੱਡੀ ਗੱਲ ਹੈ ਕਿ ਜਿਹੜੀ ਜੈਨੂਅਨ ਰਜਿਸਟਰੀ ਹੋਏਗੀ ਉਹੀ ਹੋਏਗੀ। ਹਾਂਜੀ ਸਰ, ਇਹ ਚੀਜ਼ ਤੇ ਹੈ ਹੀ ਹੈ ਜੀ, ਜਿੱਥੇ ਕੋਈ ਦੂਰ ਦੂਰ ਤੋਂ ਲੋਕੀ ਆਉਣ ਵਾਲੇ ਆ, ਉਹ ਕਿਸੇ ਵੀ ਕੈਫੇ ਤੋਂ ਜਾ ਕੇ ਰਜਿਸਟਰੀ ਕਰਵਾ ਸਕਦੇ ਆ, ਤੇ ਉਹਨਾਂ ਨੂੰ ਤੇ ਬੈਨੀਫਿਟ ਹੈ ਹੀ ਹੈ ਜਿਨ੍ਹਾਂ ਨੂੰ ਪੰਜ ਪੰਜ ਛੇ ਛੇ ਕਿਲੋਮੀਟਰ ਆਉਣਾ ਪੈਂਦਾ ਜੀ।
ਨਹੀਂ ਮੈਮ, ਉਹ ਅੰਡਰ ਪ੍ਰੋਸੈਸ ਹੈ। ਈਜ਼ੀ ਰਜਿਸਟ੍ਰੇਸ਼ਨ ਇੱਕ ਟਰਾਇਲ ਪ੍ਰੋਜੈਕਟ ਸੀ ਜੋ ਮੋਹਾਲੀ 'ਚ ਸਟਾਰਟ ਹੋ ਗਿਆ ਹੈ। ਬੜਾ ਅਹ, ਕੀ ਕਹਿੰਦੇ ਨੇ, ਵਿਦਆਊਟ ਐਨੀ ਹੈਸਲਸ ਉੱਥੇ ਸਕਸੈਸਫੁਲੀ ਸਟਾਰਟ ਹੋ ਗਿਆ ਤੇ ਹੋਰ ਸਾਰੇ ਜ਼ਿਲ੍ਹਿਆਂ 'ਚ ਇਸ ਦਾ ਪ੍ਰੋਸੈਸ ਚੱਲ ਰਿਹਾ ਹੈ। ਹਜੇ ਆਪਾਂ ਆਪਣਾ ਸੈਟਅਪ ਚੱਲ ਰਿਹਾ ਹੈ, ਸਿਵਲ ਵਰਕਸ ਦਾ ਕੰਮ ਚੱਲ ਰਿਹਾ ਹੈ and at the same time ਜੋ ਡੇਟਾ ਐਂਟਰੀ ਆਪਰੇਟਰਸ ਹੈ, ਉਹਨਾਂ ਨੂੰ ਹਾਇਰਿੰਗ ਚੱਲ ਰਹੀ ਹੈ। ਇਹ ਸਾਰਾ ਕੰਮ within fifteen to twenty days hopefully ਇੱਥੇ ਵੀ ਸਮੂਥਲੀ ਸਟਾਰਟ ਹੋ ਜਾਏਗਾ। ਫੈਸਿਲਿਟੀਜ਼ ਮਿਲਣਗੀਆਂ। ਸਾਰਾ ਕੰਮ ਜਦੋਂ ਡਿਜੀਟਲਾਈਜ਼ ਹੋ ਜਾਏਗਾ, ਤੁਸੀਂ ਆ ਸਕਦੇ ਹੋ ਇੱਥੇ। ਤੁਸੀਂ ਜ਼ਿਲ੍ਹੇ 'ਚ ਕਿਤੇ ਵੀ ਤਹਿਸੀਲ, ਜਿਵੇਂ ਸਪੋਜ਼ ਜੇ ਕੋਈ ਇੱਥੇ ਨਰੋਟ ਦਾ ਰਹਿਣ ਵਾਲਾ ਹੈ, ਉਹ ਨਰੋਟ ਦੀ ਤਹਿਸੀਲ 'ਚ ਹੀ ਜਾ ਕੇ ਅਪਲਾਈ ਕਰ ਸਕਦਾ ਹੈ ਪਠਾਨਕੋਟ ਦੀ ਰਜਿਸਟਰੀ ਦੇ ਲਈ ਤੇ ਨਰੋਟ ਦੇ ਵਿੱਚ ਹੀ ਫੋਟੋ ਕਰਵਾ ਸਕਦਾ ਹੈ। ਟਰੈਵਲ ਟਾਈਮ ਘਟੇਗਾ। ਉੱਥੇ ਹੀ ਆਨਲਾਈਨ ਹੀ ਹੁਣ ਡਿਜੀਟਲ ਫਰਦਾਂ ਨਿਕਲ ਜਾਂਦੀਆਂ। ਫਰਦਾਂ ਦੇ ਲਈ ਇਹਨਾਂ ਨੂੰ ਪਟਵਾਰੀ ਕੋਲ ਨਹੀਂ ਜਾਣਾ ਪਊਗਾ ਕੋਈ ਪੁਰਾਣੇ ਰਿਕਾਰਡ ਲਈ, ਸਭ ਕੁਝ ਆਨਲਾਈਨ ਡਿਜੀਟਲ ਹੋ ਸਕਦਾ ਹੈ। ਐਂਡ ਇਸ ਦੇ ਨਾਲ ਇੱਕ ਹੋਰ ਫਾਇਦਾ ਹੈ ਕਿ ਆਪਾਂ ਇੱਥੇ ਦਫ਼ਤਰ ਦੇ ਵਿੱਚ ਹੀ ਡੈਡੀਕੇਟਿਡ ਸਟਾਫ ਬਿਠਾਵਾਂਗੇ ਡੀਡ ਰਾਈਟਿੰਗ ਲਈ, ਐਂਡ ਉਹ ਬਾਹਰ ਵਸੀਕਾ ਨਵੀਸ ਦੀ ਖੱਜਲ ਖੁਆਰੀ ਤੋਂ ਵੀ ਬਚੇਂਗੇ ਕਿ ਅੰਦਰ ਹੀ ਡਾਇਰੈਕਟਲੀ ਲਿਖਵਾ ਸਕਦੇ ਨੇ।